ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਜਨਰਲ ਸੈਕਟਰੀ ਟੋਨੀ ਭਾ ਹੁਣ ਆਪਾਂ ਪ੍ਰਧਾਨ ਬਣਾਇਆ ਵੀਰ ਉਹਨਾਂ ਨੂੰ। ਇੰਡੀਆ ਗੇਟ ਤੋਂ ਲੈ ਕੇ ਸਟੇਸ਼ਨ ਤੱਕ ਜੋ ਵੀ ਆਟੋ ਵਾਲੇ ਵੀਰਾਂ ਨੂੰ ਮੁਸ਼ਕਲ ਆਉਂਦੀ ਆ, ਟੋਨੀ ਪ੍ਰਧਾਨ ਨੂੰ ਵੀਰ ਨੂੰ ਆਪਾਂ ਆਟੋ ਵਾਲਾ ਪ੍ਰਧਾਨ ਬਣਾਇਆ ਜੀ। ਜੋ ਵੀ ਮੁਸ਼ਕਲ ਆਪਣੇ ਵੀਰਾਂ ਨੂੰ ਆਉਂਦੀ, ਭੈਣਾਂ ਨੂੰ ਆਉਂਦੀ ਆ, ਸਾਡੇ ਨਾਲ ਆ ਕੇ ਸੰਪਰਕ ਕਰਨ। ਆਪਾਂ ਟੋਨੀ ਵੀਰ ਨੂੰ ਪ੍ਰਧਾਨ ਬਣਾ ਕੇ ਮੁਸ਼ਕਲਾਂ ਦੱਸਣ, ਤੁਹਾਡੀਆਂ ਹੱਲ ਕਰਨ।
ਜਿਹੜੇ ਨਜਾਇਜ਼ ਪਰਚੀ ਜਿਹੜੇ ਕੁਝ ਲੋਕ ਜਿਹੜੇ ਆ ਉਹ ਆਟੋ ਵਾਲਿਆਂ ਕੋਲੋਂ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤੇ ਆਪਾਂ ਇਹੋ ਕਰਨੇ ਚਾਹੁੰਦੇ ਆ ਵੀ ਮਤਲਬ ਜੇ ਗਲਤ ਹੋ ਰਿਹਾ ਹੈ, ਜੋ ਵੀ ਹੋ ਰਿਹਾ ਗਲਤ ਹੋ ਰਿਹਾ, ਜਿੰਨੀ ਆਪਾਂ ਨੂੰ ਮਤਲਬ ਵੀ ਫੀਸ ਹੈਗੀ ਸਰਕਾਰੀ ਉਹ ਲਈ ਜਾਵੇ, ਮਤਲਬ ਗਲਤ ਨਾ ਕੀਤਾ ਜਾਵੇ।
ਕੁਛ ਭੈਣਾਂ ਵੀ ਨਾਲ ਜਿਹੜੀਆਂ ਆਟੋ ਚਾਲਕ ਨੇ, ਕੋਈ ਉਹਨਾਂ ਦੀ ਵੀ ਕੋਈ ਯੂਨੀਅਨ ਜਾਂ ਉਹਨਾਂ ਨੂੰ ਵੀ ਆਪਣੇ ਵਿੱਚ ਤੁਸੀਂ ਸ਼ਾਮਲ ਕਰੋਗੇ ਜੀ?
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਉਹਨਾਂ ਨੂੰ ਸ਼ਾਮਲ ਕਰਾਂਗੇ। ਆਪਣੀ ਭੈਣ ਨੂੰ ਕਹਾਂਗੇ ਵੀ ਸਾਡੇ ਕੋਲ ਆਓ, ਜੋ ਵੀ ਤੁਹਾਡੇ ਦੁੱਖ ਤਕਲੀਫ ਸਾਨੂੰ ਦੱਸਿਆ ਜਾਵੇ।
ਜਿਹੜੇ ਅੱਜ ਪ੍ਰਧਾਨ ਬਣੇ ਆ, ਵਧਾਈ ਦੇ ਤੌਰ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਟੋਨੀ ਪ੍ਰਧਾਨ ਰਕੇਸ਼ ਵੀ ਹੋਣਾ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜੇ ਸਾਨੂੰ ਟੋਨੀ ਪ੍ਰਧਾਨ ਨੂੰ ਬਣਾਇਆ, ਸਾਡੇ ਭਰਾ ਨੂੰ ਰਕੇਸ਼ ਵੀ ਨੂੰ ਬਹੁਤ ਬਹੁਤ ਵਧਾਈਆਂ ਹੋਣ। ਤੇ ਸਾਡੇ ਟੋਨੀ ਭਰਾ ਨੂੰ ਬਣਾਇਆ ਪ੍ਰਧਾਨ ਤੇ ਸਾਨੂੰ ਜਨਰਲ ਸੈਕਟਰੀ।
ਅੱਜ ਤੁਹਾਨੂੰ ਜਿਹੜਾ ਆਟੋ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗਾ ਜੀ, ਜਿੰਨੇ ਵੀ ਹੋ ਸਕੇ ਮੇਰੇ ਤੋਂ। ਨਾਲ ਜਿਹੜੇ ਮੇਰੇ ਭਰਾ ਵਾ ਰਕੇਸ਼ ਭੀਮ ਜੀ, ਹਾਂਜੀ, ਅਤੇ ਨਾਲ ਮੇਰੇ ਸਾਥੀ ਜਿਹੜੇ ਸਾਰੇ ਮਦਦ ਕਰਨਗੇ। ਇਹਨਾਂ ਦੀ ਮਦਦ ਦੇ ਨਾਲ ਹੀ ਮੈਂ ਸਾਰੀ ਮਦਦ ਕਰਾਂਗਾ ਜੀ।
ਕਿਸ ਏਰੀਏ ਦਾ ਤੁਹਾਨੂੰ ਜਿਹੜਾ ਪ੍ਰਧਾਨ ਬਣਾਇਆ?
ਹਾਂਜੀ, ਸਟੇਸ਼ਨ ਤੋਂ ਲੈ ਕੇ ਤੇ ਬਾਈਪਾਸ ਤੱਕ ਜੀ, ਛੇਹਰਟੇ ਬਾਈਪਾਸ ਤੱਕ।
ਤਕਰੀਬਨ ਦੇਖਿਆ ਆਟੋ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਤੰਗੀ ਪਰੇਸ਼ਾਨੀ ਹੁੰਦੀ ਆ, ਜਿਹੜੇ ਪੁਲਿਸ ਵਾਲੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ, ਕੀ ਕਹਿਣਾ ਚਾਹੋਗੇ?
ਵੇਖੋ, ਅਸੀਂ ਤੇ ਬੇਨਤੀ ਕਰਾਂਗੇ ਇਹਨਾਂ ਨਾਲ ਵੀ ਇਹ ਨਾ ਤੰਗ ਕਰਨ ਇਹਨਾਂ ਨੂੰ। ਹਾਂਜੀ, ਅਸੀਂ ਜੋ ਵੀ ਆ ਇਹਨਾਂ ਦੀ ਵੀ ਹੈਲਪ ਕਰਾਂਗੇ, ਸਾਡੀ ਹੈਲਪ ਕਰਨ।
ਯੂਨੀਅਨ ਦੇ ਵਿੱਚ ਆਟੋ ਵਾਲਿਆਂ ਵਾਸਤੇ ਤੁਹਾਡੇ ਵੱਲੋਂ ਹੋਰ ਕੀ ਕੀ ਜਿਹੜੇ ਵਧੀਆ ਕੰਮ ਕੀਤੇ ਜਾਣਗੇ ਪ੍ਰਧਾਨ ਹੋਣ ਦੇ ਨਾਤੇ?
ਅਸੀਂ ਹਰ ਇੱਕ ਬੰਦੇ ਨੂੰ ਆਪਣੇ ਨਾਲ ਜੋੜਾਂਗੇ, ਨਾਲ ਜੋੜਾਂਗੇ ਤੇ ਉਹਨਾਂ ਦੀ ਜੋ ਵੀ ਪ੍ਰੋਬਲਮ ਹੈ ਹੱਲ ਕਰਾਂਗੇ ਅਸੀਂ ਉਹਦਾ। ਜਿੰਨਾ ਇਸ ਟਾਈਮ ਆਪਣੀਆਂ ਭੈਣਾਂ ਵੀ ਪੂਰੀ ਮਿਹਨਤ ਕਰ ਰਹੀਆਂ ਜਿੰਨੀਆਂ ਵੀ ਹੈਗੀਆਂ, ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਜਿੰਨੀ ਆਪਣੇ ਕੋਲ ਹੋ ਸਕੀ।
ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਯੂਨੀਅਨ ਦੇ ਜਿਹੜੇ ਉੱਚ ਤੁਹਾਡੇ ਹੈਗੇ ਨੇ
ਰਕੇਸ਼ ਭੀਮ ਜੀ ਆਪਣੇ, ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਜੀ।
ਤੇ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਇੱਜ਼ਤ ਬਣਾਵਾਂਗੇ ਤੇ ਵੱਧ ਤੋਂ ਵੱਧ ਅਸੀਂ ਪਬਲਿਕ ਦੀ ਮਦਦ ਕਰਾਂਗੇ ਜੀ। ਆਪਣੇ ਆਟੋ ਯੂਨੀਅਨ ਦੇ ਜਿੰਨੇ ਵੀ ਪ੍ਰਧਾਨ ਹੈਗੇ ਆ, ਜਿੰਨੇ ਵੀ ਸਟੈਂਡਾਂ ਦੇ ਪ੍ਰਧਾਨ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਉਹਨਾਂ ਨੂੰ ਜੋ ਵੀ ਚੀਜ਼ ਆ, ਜੋ ਵੀ ਪ੍ਰੋਬਲਮ ਆ, ਉਹ ਸਾਡੇ ਨਾਲ ਤੁਰਨਗੇ ਤੇ ਅਸੀਂ ਉਹਨਾਂ ਦੀ ਫੁੱਲ ਮਦਦ ਕਰਾਂਗੇ ਜੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਜੀ ਰਕੇਸ਼ ਭੀਮ, ਅੰਮ੍ਰਿਤਸਰ ਆਟੋ ਯੂਨੀਅਨ ਪ੍ਰੈਜ਼ੀਡੈਂਟ ਅੰਮ੍ਰਿਤਸਰ ਦੇ। ਮੈਂ ਅੱਜ ਆਪਣੇ ਛੋਟਾ ਵੀਰ ਟੋਨੀ, ਜੋ ਛੇਹਰਟੇ ਤੋਂ ਆ, ਇਸ ਨੂੰ ਛੇਹਰਟਾ ਇੰਡੀਆ ਗੇਟ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਦੇ ਜਿੰਨੇ ਰਸਤੇ ਦੇ ਸਟੈਂਡ ਆ, ਉਹਨਾਂ ਦਾ ਪ੍ਰੈਜ਼ੀਡੈਂਟ ਬਣਾਇਆ ਆ। ਉਹਨਾਂ ਦੀਆਂ ਕਾਫੀ ਮੁਸ਼ਕਲਾਂ ਰੇਲਵੇ ਸਟੇਸ਼ਨ ਦੇ ਮੁੰਡਿਆਂ ਦੀਆਂ ਆ ਰਹੀਆਂ ਸੀ, ਜਿਨ੍ਹਾਂ ਨੂੰ ਹੱਲ ਕਰਨ ਲਈ ਮੈਂ ਇਸ ਨੂੰ ਉੱਥੇ ਲਾਇਆ ਆ ਕਿ ਵੀ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਬਾਰੇ ਪਤਾ ਕਰਕੇ ਮੈਨੂੰ ਦੱਸੇ। ਫਿਰ ਮੈਂ ਉਸ ਬਾਰੇ ਉੱਚ ਅਫਸਰਾਂ ਨਾਲ ਗੱਲ ਕਰਕੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਾਂਗਾ।
ਸਰ, ਕਈ ਜਿਹੜੇ ਆ ਦੇਖਿਆ ਕਿ ਆਟੋ ਯੂਨੀਅਨ ਦੇ ਜਿਹੜੇ ਕਈ ਲੋਕ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਆ, ਉਹ ਆਟੋ ਜਾਂ ਈ ਰਿਕਸ਼ਾ ਵਾਲਿਆਂ ਕੋਲੋਂ ਪੈਸੇ ਵੀ ਲੈਂਦੇ ਆ, 10-10, 20-20, 30-30 ਰੁਪਏ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹੋ ਹੀ ਚੀਜ਼ਾਂ ਦੇ ਜਿਹੜੀਆਂ ਤੁਹਾਨੂੰ ਜੇ ਪ੍ਰੈਸ ਨੂੰ ਵੀ ਤੇ ਪਤਾ ਹੀ ਹੁੰਦਾ ਸਾਰੀਆਂ ਗੱਲਾਂ, ਇਹੋ ਹੀ ਚੀਜ਼ਾਂ ਸਾਨੂੰ ਵੀ ਪਤਾ ਲੱਗ ਰਹੀਆਂ ਨੇ ਕਿ ਵੀ ਇੱਥੇ ਬੜਾ ਤਗੜਾ ਘਪਲਾ ਹੋ ਰਿਹਾ ਆ। ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਇਹਨਾਂ ਦੇ ਵਿੱਚ ਜਿਹੜੇ ਇਹਨਾਂ ਨੇ ਠੇਕੇ ਦਿੱਤੇ ਹੋਏ ਨੇ, ਉਹ ਠੇਕੇ ਜਿਹੜੇ ਸਰਕਾਰ ਨੇ ਦਿੱਤੇ ਨੇ, ਅਗਾਂਹ ਉਹਨਾਂ ਨੇ ਪ੍ਰਾਈਵੇਟ ਤੌਰ 'ਤੇ ਉਹਨਾਂ ਨੂੰ ਦੇ ਦਿੱਤਾ ਆ। ਜਿਹੜੇ ਪ੍ਰਾਈਵੇਟ ਕਰਨ ਮੁੰਡੇ ਨੇ ਅੱਗੇ ਲਾਏ ਨੇ, ਉਹ ਆਪਣੀ ਮਨਮਰਜ਼ੀਆਂ ਕਰਨ ਡੇ ਨੇ ਤੇ ਮਨਮਰਜ਼ੀ ਨਾਲ ਲੋਕਾਂ ਨੂੰ ਲੁੱਟ ਰਹੇ ਨੇ। ਆਟੋ ਵਾਲੇ ਬਿਲਕੁਲ ਵਿਚਾਰੇ ਮੇਰੇ ਭਰਾ, ਜਿਹੜੇ ਕਿ 10-10 ਰੁਪਏ, 20-20 ਰੁਪਏ ਸਵਾਰੀ ਲੈ ਕੇ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਨੇ, ਉਹਨਾਂ ਕੋਲੋਂ ਇਹ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਪੈਸੇ ਲੈਣ ਡੇ ਨੇ। ਮੈਨੂੰ ਪਤਾ ਲੱਗਾ ਜੀ, ਇੱਕ ਬੰਦੇ ਨੂੰ ਜੇ ਆਰ ਨੰਬਰ ਮੰਗਦੇ ਜਾਂ ਬੱਸ ਸਟੈਂਡ 'ਤੇ ਕੋਈ ਨੰਬਰ ਮੰਗਦੇ, ਉਹਨੂੰ 10 ਤੋਂ 15 ਹਜ਼ਾਰ ਰੁਪਇਆ ਕੋਲ ਡਿਮਾਂਡ ਕੀਤੀ ਜਾਂਦੀ ਕਿ ਤੇਰਾ ਨੰਬਰ ਲਵਾ ਦਾਂਗੇ, ਪਰ ਤੈਨੂੰ 15,000 ਰੁਪਈਆ ਜਾਂ 10,000 ਰੁਪਈਆ ਸਾਨੂੰ ਦੇਣਾ ਪਏਗਾ।
ਕੀ ਹੁਣ ਜਿਹੜਾ ਵਾ ਇਹ ਜਿਹੜੇ ਨਜਾਇਜ਼ ਜਾਂ ਗੋਰਖ ਧੰਦਾ ਕਰ ਰਹੇ ਨੇ, ਉਹਨਾਂ ਨੂੰ ਨੱਥ ਪਾਈ ਜਾਏਗੀ ਤੁਹਾਡੀ ਯੂਨੀਅਨ ਵੱਲੋਂ?
ਬਿਲਕੁਲ ਜੀ, ਬਿਲਕੁਲ ਪਾਈ ਜਾਏਗੀ। ਮੈਂ ਆਪਣੇ ਉੱਚ ਅਧਿਕਾਰੀਆਂ ਨਾਲ ਬਸ ਇੱਕ ਦੋ ਦਿਨਾਂ 'ਚ, ਸਾਡੇ ਐਡਵੋਕੇਟ ਨੇ ਜੀ ਯੂਨੀਅਨ ਵੱਲੋਂ, ਉਹਨਾਂ ਨਾਲ ਸਾਰੀ ਸਲਾਹ ਕਰਕੇ ਇਹਨਾਂ ਉੱਤੇ ਪੂਰੀ ਨਕੇਲ ਪਾਈ ਜਾਏਗੀ। ਉੱਚ ਅਫਸਰਾਂ ਨੂੰ ਇਹਨਾਂ ਬਾਰੇ ਦੱਸਿਆ ਜਾਏਗਾ। ਜਿਹੜੀ ਇਹ ਕਾਲੀਆਂ ਭੇਡਾਂ ਨੇ ਸਾਡੇ ਯੂਨੀਅਨ ਦੇ ਵਿੱਚ, ਇਹਨਾਂ ਨੂੰ ਅਸੀਂ ਫੜ ਕੇ ਤੇ ਬਾਹਰ ਕੱਢਾਂਗੇ।